ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ ਟਰੈਕਟਰ ਟਰਾਲੀਆਂ ਦਾ। ਦੋ ਟਰੈਕਟਰ ਜੀ ਤੇ ਇੱਕ ਟਰਾਲੀ ਬਾਈ ਦੀ ਸੇਲ ਆ ਜੈਕ ਵਾਲੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਗੁਲਾਬ ਸਿੰਘ, ਪਿੰਡ ਸੁਖਨਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਪਚਵੰਜਾ ਅਠਵੰਜਾ ਸੱਤ ਸੌ ਤਿਰਾਸੀ।
ਠੀਕ ਆ ਬਾਈ, ਆਪਣੇ ਘਰ ਦਾ ਕੀ ਐਡਰੈਸ ਹੈ ਜੀ?
ਆਪਣਾ ਚੀਜ਼ ਦੇ ਅੱਡੇ ਨੇੜੇ ਘਰ ਆ ਜੀ।
ਠੀਕ ਆ ਬਾਈ, ਵਪਾਰ ਕਰਦੇ ਹੋ?
ਹਾਂਜੀ।
ਠੀਕ ਹੈ ਜੀ। ਇੱਕ ਨੰਬਰ ਬਾਈ ਅੱਠ ਸੌ ਪੰਜਾਹ ਤੋਂ ਸ਼ੁਰੂ ਕਰ ਲਾਂਗੇ। ਮਾਡਲ ਕਿੰਨਾ ਜੀ ਇਹ?
ਮਾਡਲ ਦਸ ਆ ਜੀ, ਕਾਪੀ ਗਿਆਰਾਂ ਦੀ ਹੈ।
ਕਾਪੀ ਗਿਆਰਾਂ ਦੀ ਹੈ। ਠੀਕ ਹੈ ਜੀ।
ਹਾਂਜੀ।
ਤੇ ਨੰਬਰ ਜੀ?
ਨੰਬਰ ਪੰਜਾਬ ਆ ਜੀ।
ਪੰਜਾਬ ਨੰਬਰ ਪੀ ਬੀ ਦਸ ਜੀ।
ਲੁਧਿਆਣਾ ਨੰਬਰ ਆ ਜੀ, ਫਸਟ ਪਾਰਟੀ ਆ ਜੀ।
ਠੀਕ। ਫਸਟ ਪਾਰਟੀ ਆਪਣੇ ਕੋਲ ਫਿਰ ਐਫੀਡੇਵਿਟ ਤੇ ਜੀ?
ਹਾਂਜੀ, ਆਧਾਰ ਕਾਰਡ ਵਗੈਰਾ ਸਭ ਕੁਝ ਹੈਗਾ ਜੀ।
ਸਾਰੇ ਪ੍ਰੂਫ ਆਪਣੇ ਕੋਲ ਹੋਣਗੇ।
ਹਾਂਜੀ ਹਾਂ,
ਜਿਹੜਾ ਨਾਲ ਵੀਰ ਲੈ ਕੇ ਜਾਊ, ਆਪਾਂ ਪ੍ਰੋਪਰ ਡਾਕੂਮੈਂਟ ਦੇਵਾਂਗੇ।
ਆਪਦੇ ਦੇਵਾਂਗੇ ਨਾ ਹੋ ਜੀ।
ਠੀਕ ਹੈ ਜੀ।
ਹਾਂਜੀ।
ਜਿਹੜਾ ਅਗਲੇ ਤੋਂ ਐਫੀਡੇਵਿਟ ਮਿਲਿਆ ਜਾਂ ਆਧਾਰ ਕਾਰਡ, ਉਹ ਨਾਲ ਮਿਲ ਜੂਗਾ ਤੁਹਾਨੂੰ।
ਹਾਂਜੀ।
ਬਾਕੀ ਤੁਹਾਨੂੰ ਟਰੈਕਟਰ ਦੀ ਕੰਡੀਸ਼ਨ ਦਿਖਾ ਦਿੰਦੇ ਆ ਜੀ, ਚੈੱਕ ਕਰ ਸਕਦੇ ਹੋ, ਸਾਫ ਹਾਲਤ ਦਾ ਪੂਰੀ ਦਾ। ਟਾਇਰ ਫਰੰਟ ਵਾਲੇ ਚੈੱਕ ਕਰ ਲਓ ਜੀ, ਪੋਲੋ ਦੇ ਸੱਤ ਪੰਜਾਹ ਸੋਲਾਂ ਦੇ ਆ ਪੋਲੋ ਦੇ।
ਐਮ ਆਰ ਚੌਦਾਂ ਦੇ ਮੂਹਰਲੇ ਵੱਡੇ ਆ ਜੀ,
ਕੰਡੀਸ਼ਨ ਕੰਡੀਸ਼ਨ ਚੈੱਕ ਕਰ ਲਓ ਜੀ, ਲਗਭਗ ਪੰਜਾਹ ਪਰਸੈਂਟ ਪਏ ਆ ਤੇ ਮਗਰਲੇ ਟਾਇਰ ਤਾਂ ਬਿਲਕੁਲ ਨਵੇਂ ਹੀ ਆ ਜੀ। ਐਮ ਆਰ ਐਫ ਦੇ
ਵੱਧ ਆ ਮੂਹਰਲੇ।
ਚੌਦਾਂ ਨੌ ਅਠਾਈ ਦੇ ਜੀ। ਬਾਕੀ ਬੈ ਬੈਕ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਤੇ ਬਾਈ ਜਿਹੜਾ ਇਹਦਾ ਪੇਂਟ ਆ, ਓਰੀਜਨਲ ਆ ਜੀ ਸਾਰਾ?
ਸਾਰਾ ਓਰੀਜਨਲ ਆ ਜੀ।
ਠੀਕ ਆ ਜੀ।
ਹਾਂਜੀ।
ਕਿਤੋਂ ਕੋਈ ਰਿਪੇਅਰ ਨਹੀਂ ਹੋਈ ਵੀ ਦੂਰੀ ਵਾਰੀ?
ਨਹੀਂ ਜੀ, ਭਾਵੇਂ ਸਰਵਿਸ ਵੀ ਸਾਰੀ ਹੋਈ ਵੀ ਆ, ਭਾਵੇਂ ਵਾਹ ਕੇ ਲੈ ਜੇ ਬੰਦਾ ਜੀ।
ਠੀਕ ਹੈ, ਸਰਵਿਸ ਓਕੇ ਆ ਜੀ ਜਮਾ।
ਬੈਟਰੀ ਵੀ ਓਕੇ ਆ, ਟਾਇਰ ਚਾਰੇ ਨਵੇਂ ਆ ਜੀ, ਬਿੱਲ ਵੀ ਮਿਲ ਜੂਗਾ।
ਠੀਕ ਆ ਜੀ। ਜਿਹੜਾ ਬਾਈ ਜਿਹੜਾ ਟਾਇਰ ਜਮਾਂ ਨਵੇਂ ਪਵਾਏ ਆ, ਸਮੇਤ ਬਿੱਲ ਤੁਹਾਨੂੰ ਦਿੱਤਾ ਜਾਊਗਾ।
ਐਮ ਆਰ ਦੇ ਟਾਇਰ ਆ ਜੀ।
ਬਾਕੀ ਕੰਡੀਸ਼ਨ ਚੈੱਕ ਕਰ ਲਓ, ਡੰਡਾ ਫੱਟੀ ਨਾਲ ਆ। ਛੇ ਝਰੀ ਆ ਬਾਈ ਇਹ?
ਛੇ ਝਰੀਏ, ਤੇਲ ਬ੍ਰੇਕਾਂ ਜੀ।
ਠੀਕ ਹੈ, ਛੇ ਝਰੀ, ਤੇਲ ਬ੍ਰੇਕਾਂ, ਸਪੈਸ਼ਲ ਚੈੱਕ ਕਰ ਲਓ। ਹਾਂ, ਨੋ ਨੌਨ ਪਾਵਰ ਹੀ ਹੈ ਜੀ?
ਪਲਾਸ ਘਰ ਇੰਜਨ ਆ ਜੀ। ਹਾਂ, ਨਹੀਂ, ਪਾਵਰ ਤੋਂ ਬਿਨਾਂ।
ਬਾਕੀ ਤੁਹਾਨੂੰ ਦਿਖਾ ਦਿੰਨੇ ਆ ਪ੍ਰੋਪਰ, ਜਿਹੜੇ ਡਾਕੂਮੈਂਟ ਆ ਬਾਈ ਵੱਲੋਂ ਸਾਰੇ ਦਿੱਤੇ ਜਾਣਗੇ, ਤਸੱਲੀ ਆ ਕੇ ਕਰ ਲਿਓ। ਸਰਵਿਸ ਬਾਈ ਕਹਿੰਦਾ ਹੋਈ ਵੀ ਆ, ਕੋਈ ਵੀ ਵੀਰ ਵਾਹ ਕੇ ਲਿਜਾ ਸਕਦਾ। ਮੁੱਲ ਬਾਈ ਇਹਦਾ?
ਮੁੱਲ ਜੀ ਤਿੰਨ ਲੱਖ ਪਝੱਤਰ ਹਜ਼ਾਰ ਹੈ ਜੀ।
ਹੋ ਜੂ ਮਾਨਤਾਨ ਜੀ?
ਹਾਂਜੀ, ਮਾਨਤਾਨ ਕਰਾਂਗੇ ਜੀ ਨਾਲ।
ਠੀਕ ਹੈ ਜੀ। ਤਿੰਨ ਲੱਖ ਪਝੱਤਰ ਹਜ਼ਾਰ ਰੁਪਿਆ ਬਾਈ ਇਸ ਟਰੈਕਟਰ ਦਾ ਮੁੱਲ ਕਰਦੇ ਆ, ਬਾਕੀ ਉਹਦੇ ਚੋਂ ਮਾਣ ਤਾਣ ਕਰ ਦਾਂਗੇ। ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਆ ਸਮਾਨ ਜੀ।
ਸਾਰਾ ਸਮਾਨ। ਹਾਂਜੀ ਹਾਂਜੀ।
ਦੋ ਨੰਬਰ ਬਾਈ ਟਰਾਲੀ ਕਿੱਥੋਂ ਦੀ ਬਣੀ ਆ ਬਾਈ ਟਰਾਲੀ ਇਹ?
ਇਹਦਾ ਚਿਰ ਦੀ ਬਣੀ ਗਈ ਸਾਡੇ ਕੋਲ ਤਾਂ, ਵਾਹਵਾ ਚਿਰ ਹੋ ਗਿਆ ਬਾਈ ਇਹਨੂੰ।
ਠੀਕ ਆ ਜੀ। ਤੇ ਜੈਕ ਲੱਗਿਆ ਵਾ ਜੀ?
ਹਾਂਜੀ। ਜੈਕ ਲੱਗਾ ਜੀ, ਜਾਲੀ ਜੂਲੀ ਸਭ ਕੁਝ ਲੱਗਾ ਜੀ।
ਠੀਕ ਆ, ਸਮੇਤ ਜਾਲੀ ਪ੍ਰੋਪਰ ਚੈੱਕ ਕਰ ਸਕਦੇ ਹੋ। ਵੈਡ ਆਪਾਂ ਤੁਹਾਨੂੰ ਥੱਲੋਂ ਜੈਕ ਦੀ ਕੰਡੀਸ਼ਨ ਵੀ ਦਿਖਾ ਦਾਂਗੇ। ਬੈਕ ਸਾਈਡ ਤੇ ਵੀ ਜਾਲੀ ਲੱਗੀ ਵੀ ਆ। ਬਾਕੀ ਥੱਲੇ ਤੋਂ ਚੈੱਕ ਕਰ ਲਓ। ਚਾਰ ਇੰਚੀ ਹਿੱਸਾ ਬਾਈ ਇਹਦਾ?
ਹਾਂਜੀ, ਚਾਰ ਇੰਚੀ ਹੈ ਜੀ।
ਠੀਕ ਹੈ ਜੀ, ਚਾਰ ਇੰਚੀ ਹਿੱਸਾ।
ਜੈਕ ਜੁੱਕ ਵਧੀਆ ਜੀ, ਫੁੱਲ ਗਾਰੰਟੀ ਹੈ ਜੀ।
ਬਾਕੀ ਜੈਕ ਪ੍ਰੋਪਰ ਕੰਮ ਕਰਦਾ ਬਾਈ?
ਹਾਂਜੀ ਹਾਂਜੀ।
ਠੀਕ ਹੈ ਜੀ, ਜੈਕ ਪ੍ਰੋਪਰ ਕੰਮ ਕਰਦਾ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵਿੱਚੋਂ ਬਾਈ ਕੋਈ ਫਰਸ਼ ਦਾਗੀ ਜਾਂ ਕੁਛ ਨਹੀਂ, ਜਮਾ ਓਕੇ ਆ ਜੀ।
ਨਹੀਂ ਜੀ, ਨਹੀਂ। ਹਾਂਜੀ।
ਇਹਦਾ ਮੁੱਲ ਬਾਈ?
ਇਹਦਾ ਮੁੱਲ ਇੱਕ ਲੱਖ ਪੈਂਤੀ ਹਜ਼ਾਰ ਹੈ ਜੀ।
ਠੀਕ ਆ, ਹੋ ਜੂ ਲੈਸੀ?
ਹਾਂ, ਲੈਸ ਕਰ ਦਿਆਂਗੇ।
ਠੀਕ ਆ, ਬਾਕੀ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ।
ਹਾਂ, ਬੇਦਾਗ ਟਾਇਰ ਆ ਜੀ ਪੂਰੇ ਵਧੀਆ।
ਬੇਦਾਗ ਕੱਟ ਤਾਂ ਨਹੀਂ ਲੱਗਿਆ ਬਾਈ ਕੋਈ?
ਨਹੀਂ ਜੀ, ਨਹੀਂ।
ਠੀਕ ਆ ਜੀ, ਪੋਲੋ ਦਾ ਟਾਇਰ ਆ ਬੇਦਾਗ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਹੀ ਲਿਓ, ਆ ਕੇ ਤਸੱਲੀ ਕਰ ਲਿਓ। ਇੱਕ ਲੱਖ ਪੈਂਤੀ ਹਜ਼ਾਰ ਰੁਪਿਆ ਬਾਈ ਇਸ ਟਰਾਲੀ ਦਾ ਮੁੱਲ ਕਰਦੇ ਆ, ਬਾਕੀ ਉਹਦੇ ਚੋਂ ਲੈਸ ਹੋ ਜਾਊਗਾ। ਇੱਕ ਸੋਨਾਲੀਕਾ ਸੱਠ ਡੀ ਆਈ, ਕਿੰਨਾ ਮਾਡਲ ਆ ਜੀ ਇਹ?
ਗਿਆਰਾਂ ਮਾਡਲ। ਗਿਆਰਾਂ ਮਾਡਲ ਹੈ ਜੀ।
ਗਿਆਰਾਂ ਮਾਡਲ ਆ ਜੀ।
ਹਾਂਜੀ ਹਾਂਜੀ ਹਾਂਜੀ, ਚੈੱਪ ਵਾਲੀ ਕਾਪੀ ਆ, ਫਸਟ ਓਨਰ ਆ ਜੀ।
ਤੇ ਕਾਪੀ ਵੀ ਗਿਆਰਾਂ ਦੀ ਆ? ਇਹ ਵੀ ਫਸਟ ਓਨਰ ਆ। ਠੀਕ ਆ ਬਾਈ, ਇਹ ਸੋਲਾਂ ਦੇ ਟਾਇਰਾਂ 'ਚ ਆ?
ਹਾਂਜੀ। ਸੋਲਾਂ ਟਾਇਰ ਟਾਇਰ ਨੱਬੇ ਪੈਸੇ ਚਾਰੇ ਜੀ।
ਠੀਕ ਆ ਜੀ, ਚਾਰੇ ਨੱਬੇ ਪੈਸੇ ਆ, ਸੋਲਾਂ ਦੇ ਟਾਇਰਾਂ 'ਚ ਆ।
ਵੇਟ ਬੂਟ ਲੱਗੇ ਜੀ।
ਵੇਟ ਲੱਗੇ ਪਏ ਆ?
ਹਾਂਜੀ, ਵੇਟ ਮੂਹਰਲਾ ਵੇਟ ਵੀ ਹੈ ਜੀ, ਮਗਰਲਾ ਵੇਟ ਵੀ ਹੈ।
ਠੀਕ ਆ, ਚੈੱਕ ਕਰਵਾ ਦਿੰਨੇ ਆ ਜੀ ਤੁਹਾਨੂੰ। ਵੇਟ ਪ੍ਰੋਪਰ ਲੱਗੇ ਵੇ ਆ। ਚੌਂਤੀ ਕਿਲੋ ਦਾ ਬਾਈ?
ਹਾਂਜੀ।
ਚੌਂਤੀ ਕਿਲੋ ਦਾ ਇੱਕ ਵੇਟ ਆ। ਫਰੰਟ ਸਾਈਡ ਤੇ ਵੀ ਵੇਟ ਲੱਗੇ ਵੇ ਆ। ਤੇ ਜਿਹੜੇ ਬਾਈ ਇਹਦੇ ਡਾਕੂਮੈਂਟ ਸਾਰੇ ਪੂਰੇ ਆ ਜੀ?
ਹਾਂਜੀ ਹਾਂਜੀ, ਪੂਰੇ ਹੈ ਜੀ।
ਬਹੱਤਰ ਕਿਲੋ ਦਾ ਮੂਹਰੇ ਵੇਟ ਲੱਗਿਆ ਵਾ, ਚੈੱਕ ਕਰ ਸਕਦੇ ਹੋ।
ਹਾਂਜੀ।
ਬਾਕੀ ਪ੍ਰੋਪਰ ਬੰਪਰ ਡੰਡਾ ਫੱਟੀ ਨਾਲ ਆ ਬਾਈ ਇਹਦੇ?
ਹਾਂ, ਸਾਰਾ ਕੁਝ ਨਾਲ ਆ, ਬਾਕੀ ਬਾਹ ਕੇ ਲਿਜਾ ਸਕਦਾ ਬੰਦਾ ਜੀ।
ਬਾਕੀ ਇਹ ਬਾਈ ਸ਼ੋ ਚੱਕਦੀ ਇਹਦੀ ਖੋਲਦੀ, ਆਪਾਂ ਤੁਹਾਨੂੰ ਇੰਜਨ ਦੀ ਹਾਲਤ ਵੀ ਦਿਖਾ ਦਿੰਦੇ ਆ ਜੀ, ਚੈੱਕ ਕਰ ਸਕਦੇ ਹੋ। ਸੁੱਕਾ ਏਅਰ ਕਲੀਨਰ, ਰੈਗੂਲੇਟਰ ਦੀ ਹਾਲਤ ਚੈੱਕ ਕਰ ਲਓ ਜੀ। ਚਾਰ ਸਿਲੰਡਰ ਡੀ ਆਈ ਸੱਠ, ਗਿਆਰਾਂ ਮਾਡਲ ਜੀ।
ਗਿਆਰਾਂ ਮਾਡਲ ਆ ਜੀ, ਚਿੱਪ ਵਾਲੀ ਕਾਪੀ ਆ ਜੀ।
ਆਇਲ ਬ੍ਰੇਕ ਆ ਜੀ ਇਹਦੇ ਵੀ?
ਹਾਂਜੀ ਹਾਂ, ਤੇਲ ਬ੍ਰੇਕ ਜੀ, ਡਿਸਟ੍ਰੀਬਿਊਟਰ ਫੁੱਲ ਟੌਪ ਆ ਜੀ।
ਠੀਕ ਆ ਜੀ, ਆਇਲ ਬ੍ਰੇਕ ਆ। ਡਿਸਟ੍ਰੀਬਿਊਟਰ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ ਬੈਕ ਸਾਈਡ ਤੋਂ, ਡੰਡਾ ਫੱਟੀ ਹੁੱਕ ਸਮੇਤ। ਇਹਦਾ ਬਈ ਡੰਡਾ ਦਿਓਗੇ ਨਾ?
ਡੰਡਾ ਹੈਗਾ ਜੀ,
ਸਾਈਡ ਤੇ ਲਾ ਕੇ ਰੱਖਿਆ ਵਾ ਡੰਡਾ, ਬਾਈ ਕਹਿੰਦਾ ਦੇ ਦਾਂਗੇ।
ਜਮਾਂ ਨਵਾਂ ਮਿਲ ਜੂਗਾ ਜੀ।
ਠੀਕ ਆ ਜੀ, ਬਾਕੀ ਪੀ ਬੀ ਛਿਆਲੀ ਐਮ ਤਰਤਾਲੀ ਜ਼ੀਰੋ ਚਾਰ ਨੰਬਰ ਆ ਜੀ ਇਹਦਾ। ਤਸੱਲੀ ਬਾਈ ਕਹਿੰਦਾ ਵਾਹ ਕੇ ਆ ਕੇ ਲਿਜਾ ਸਕਦਾ ਏ। ਸਾਰੇ ਪ੍ਰੋਪਰ ਡਾਕੂਮੈਂਟ। ਕਿੰਨੇ ਘੰਟੇ ਚੱਲਿਆ ਬਾਈ ਮੀਟਰ ਚੱਲਦਾ ਜੀ?
ਚੱਲਿਆ ਚਾਰ ਹਜ਼ਾਰ ਹੋਊਗਾ ਜੀ ਇਹ।
ਠੀਕ, ਚਾਰ ਹਜ਼ਾਰ ਘੰਟਾ ਚੱਲਿਆ ਵਾ।
ਹਾਂ, ਇਹਦਾ ਮੁੱਲ ਤਿੰਨ ਲੱਖ ਪਝੱਤਰ ਹਜ਼ਾਰ ਹੈ ਜੀ।
ਠੀਕ, ਇਹਦਾ ਮੁੱਲ ਬਾਈ? ਹੋ ਜੂ ਮਾਨਤਾਨ ਜੀ?
ਹਾਂ, ਮਾਨਤਨ ਕਰ।
ਠੀਕ ਆ ਜੀ, ਇਹਦਾ ਮੁੱਲ ਬਾਈ ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ ਕਰਦੇ ਆ, ਬਾਕੀ ਬਾਈ ਕਹਿੰਦਾ ਮਾਣ ਤਾਣ ਉਹਦੇ ਚੋਂ ਕਰ ਦਾਂਗੇ। ਜਿਹਨੂੰ ਟਰੈਕਟਰ ਜਾਂ ਟਰਾਲੀ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਏ। ਬਾਈ ਇੱਕ ਬਾਈ ਦਾ ਜਿੰਦਰਾ ਤੇ ਕਰਾਹਾ ਸੇਲ ਆ ਜੀ। ਜਿੰਦਰੇ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ। ਕਿੱਥੋਂ ਦਾ ਬਣਿਆ ਬਾਈ ਇਹ?
ਨਵਾਂ ਹੀ ਹੈ ਜੀ। ਇਹ ਭਗਤ ਦਾ ਬਣਿਆ ਬਾਈ, ਰਾਮਦਾਸ ਵਾਲਿਆਂ ਦਾ।
ਠੀਕ ਆ ਜੀ, ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਹੋ ਗਏ ਦੋ ਸਾਲ ਹੋ ਗਏ ਜੀ।
ਆਪਾਂ ਹੀ ਨਵਾਂ ਬਣਾਇਆ ਸੀਗਾ?
ਨਹੀਂ, ਆਪਾਂ ਗੁਆਂਢੀਆਂ ਤੋਂ ਲਿਆ ਸੀ ਦੋਵੇਂ ਕੁਛ ਜੀ।
ਠੀਕ ਆ ਜੀ, ਦੋ ਸਾਲ ਪੁਰਾਣਾ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਰਾਮਦਾਸ ਐਗਰੀਕਲਚਰ ਮਸ਼ਹੂਰ ਆ ਜੀ ਭਗਤੇ 'ਚ, ਉਹਨਾਂ ਦਾ ਜਿੰਦਰਾ ਬਣਿਆ।
ਹਾਂਜੀ, ਰਾਮਦਾਸ ਵਾਲੇ।
ਕਰਾਹਾ ਵੀ ਬਾਈ ਉਹਨਾਂ ਦਾ ਬਣਿਆ ਵਾ?
ਹਾਂ, ਦੋਵੇਂ ਕੋ ਉਹਨਾਂ ਦੇ ਬਣੇ ਜੀ।
ਬੇਦਾਗ ਆ, ਚਾਦਰ ਦੇਖ ਸਕਦੇ ਹੋ, ਕਿਤੋਂ ਵੀ ਕੋਈ ਦਾਗ ਨਹੀਂ ਲੱਗਿਆ, ਬਲੇਟ ਵੀ ਨਵੇਂ ਆ ਬਿਲਕੁਲ।
ਨਵਾਂ ਹੀ ਸਾਰਾ ਕੁਝ ਨਵਾਂ ਹੀ ਪਿਆ ਜੀ।
ਤੇ ਕਰਾਹੇ ਦੀ ਕੰਡੀਸ਼ਨ ਵੀ ਤੁਹਾਨੂੰ ਦਿਖਾ ਦਿੰਨੇ ਆ ਬਾਈ।
ਇਹ ਵੀ ਭਗਤਾ ਇੰਜੀ ਰਾਮਦਾਸ ਇੰਜੀਨੀਅਰ, ਜ਼ਿਲ੍ਹਾ ਬਠਿੰਡਾ ਜੀ, ਚੈੱਕ ਕਰ ਸਕਦੇ ਹੋ। ਇਹਨੂੰ ਵੀ ਬਾਈ ਦੋ ਸਾਲ ਹੀ ਹੋ ਗਏ ਬਣੇ ਨੂੰ।
ਹਾਂ, ਇਕੱਠੇ ਹੀ ਬਣਾਏ ਆ ਜੀ।
ਠੀਕ ਆ। ਜਿੰਦਰੇ ਤੇ ਕਰਾਹੇ ਦਾ ਮੁੱਲ ਬਾਈ?
ਇਹਦਾ ਮੁੱਲ ਜੀ ਅਠਾਰਾਂ ਹਜ਼ਾਰ ਰੁਪਈਆ ਜੀ।
ਕਰਾਹੇ ਦਾ ਜੀ?
ਹਾਂਜੀ।
ਤੇ ਜਿੰਦਰੇ ਦਾ ਬਾਈ?
ਇਹਦਾ ਬਾਰਾਂ ਹਜ਼ਾਰ ਹੈ ਜੀ।
ਠੀਕ ਆ ਜੀ, ਜੇ ਕੋਈ ਇਕੱਠੇ ਲੈ ਲੂ ਹੋ ਜੂ ਮਾਨਤਾਨ?
ਹਾਂ, ਮਾਨਤਨ ਕਰ ਦਿੰਦੇ।
ਠੀਕ ਆ ਜੀ। ਜਿੰਦਰੇ ਦਾ ਬਾਰਾਂ ਹਜ਼ਾਰ ਤੇ ਕਰਾਹੇ ਦਾ ਅਠਾਰਾਂ ਹਜ਼ਾਰ ਰੁਪਈਆ। ਜੇ ਵੀਰ ਕੋਈ ਇਕੱਠੇ ਲੈ ਲੂਗਾ ਤਾਂ ਬਾਈ ਕਹਿੰਦਾ ਉਹਦੇ ਚੋਂ ਮਾਣ ਤਾਣ ਕਰ ਦਾਂਗੇ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।